ਨਹੀਂ ਕਰਦੇ ਮਾਂਗੇ ਚੋਣ ਵੇਲੇ 4 ਮਹੀਨੇ ਪਹਿਲਾਂ ਚਾਹੇ 106 ਮੈਂਬਰਾਂ ਨੇ ਹਰਜਿੰਦਰ ਸਿੰਘ ਧਾਮੀ ਜੀਨ ਵੋਟ ਪਾਈ ਸੀ ਪਰ ਅੱਜ 112 6 ਮੈਂਬਰਾਂ ਨੇ ਇਹ ਦੱਸਿਆ ਕਿ ਅਸੀਂ ਕਿਸੇ ਜਥੇਬੰਦੀ 'ਚ ਕੰਮ ਕਰਦੇ ਆਂ ਕਿਸੇ ਪਾਰਟੀ 'ਚ ਕੰਮ ਕਰਦੇ ਆਂ ਪਰ ਜਿਹੜਾ ਬੰਦ ਦਾ ਮਸਲਾ ਫਾਰਮ ਦਾ ਮਸਲਾ ਅਸੀਂ ਇਕੱਠੇ ਆ ਕਿਉਂਕਿ ਮਹਿਸੂਸ ਕਰ ਰਹੇ ਆ ਕਿ ਬਜਟ ਕਾਉਮ ਦਾ ਇੱਕ ਇੱਕ ਰੁਪਏ ਦਾ ਦਸਵੰਧ ਕਾਉਮ ਨੇ ਦਿੱਤਾਗਾ ਤੇ ਪਰ ਇਡੀਆ ਫੋਰਸਾਂ ਜੋ ਇਹ ਲਗੀਆਂ ਨੇ ਗਿਆ ਇਹ ਕੀ ਮੈਸੇਜ ਦੇਣਾ ਚਾਹੁੰਦੀਆਂ ਇਹ ਕੀ ਸੁਨੇਹਾ ਦੇਣਾ ਚਾਹੁੰਦੀਆਂ ਕਿ ਕੌਮ ਦੀ 골ਕਾਂ ਦਾ ਬਜਟ ਜਦੋਂ ਹੁੰਦਾ ਤੇ ਇਥੇ ਫੋਰਸਾਂ ਲੱਗ ਕੇ ਹੁੰਦਾ ਸੋ ਇਸ ਕਰਕੇ ਕੌਮ ਇੱਕ ਜੁਟਾ ਪੰਥ ਇੱਕ ਜੁਟਾ ਪਰ ਕਿਸੇ ਸਮੇਂ ਮੈਂ ਕਹਿ ਕੇ ਹਟਿਆਂ ਵੱਖ-ਵੱਖ ਇਹ ਤਾਕਤਾਂ ਨੂੰ ਭਲੇਖੇ ਪਏ ਸੀ ਕਿ ਅਸੀਂ ਕੌਮ ਨੂੰ ਪਾੜ ਕੇ ਕੌਮ ਨੂੰ ਵੰਡ ਕੇ ਅਸੀਂ ਕਿਤੇ ਨਾ ਕਿਤੇ ਇਸ ਕੌਮ ਤੇ ਤਾਬਾ ਹਮਲਾ ਬੋਲਾਂਗੇ ਆਪਾਂ ਪੁਰਾਣਾ ਇਤਿਹਾਸ ਵੀ ਪੜਿਆ ਜਨਾਹ ਵਰਗਾ ਜਨਾਹ ਵਰਗੇ ਕੀ ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ ਤੇ ਕਾਬਜ਼ ਹੋਣਾ ਤਾਂ ਸਿੱਖਾਂ ਨੂੰ ਨਾਂ ਰੱਖਣਾ ਬਹੁਤ ਜ਼ਰੂਰੀ ਹੈ ਇਹ ਤਾਕਤਾਂ ਸਾਡੇ ਚੋਂ ਕੁਝ ਭਰਾ ਭਰਾਵਾਂ ਨੂੰ ਪਾੜ ਕੇ ਇਹ ਕੌਮ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਪਰ ਅੱਜ ਜਿੰਨੇ ਮੈਂਬਰਾਂ ਦੀ ਡਿਊਟੀ ਪੂਰੀ ਕੌਮ ਨੇ ਲਾਈ ਹੈ ਪੂਰੀ ਪੰਥ ਨੇ ਲਾਈ ਹੈ ਕਿ ਇੱਕ ਵੋਟ ਪਾ ਕੇ ਉਹਨਾਂ ਨੇ ਇੱਕ ਜਟਤਕਾ ਦਾ ਪ੍ਰਤੀਕ ਦਿਖਾ ਕੇ ਦਿਖਾਇਆ ਕਿ ਪੰਥ ਦੇ ਮਸਲੇ ਕੌਮ ਦੇ ਮਸਲੇ ਸਾਡੇ ਮਸਲੇ ਆ ਅਸੀਂ ਅੰਦਰ ਵਹਿ ਕੇ ਵਿਚਾਰਾਂਗੇ ਤੁਹਾਡੇ ਕਹਿਣ ਤੋਂ ਪਾਵਾ ਕਿ ਜੋ ਜਿਸ ਜਥੇਬੰਦੀ ਨੂੰ ਅੱਜ ਮਾਰਚ ਕੱਢਿਆ ਜਾਣਾ ਧਰਨਾ ਲਾਜਣਾ ਕਿਸੇ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਹੈ ਕਿਉਂਕਿ ਅੱਜ ਇੱਥੇ ਮਤਾ ਆ ਰਿਹਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਾਡੇ ਨਾਇਕ ਸਾਡੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਬਾਰੇ ਪਾਰਲੀਮੈਂਟ ਚ ਬੋਲਿਆ ਗਿਆ ਉਹ ਬਹੁਤ ਹੀ ਮੰਦਭਾਗਾ ਤੇ ਸਿੱਖ ਕੌਮ ਦੇ ਸਿਰੇ ਚੀਰ ਦਾ ਇਸ ਕਰਕੇ ਵਿਰੋਧ ਹੋ ਰਿਹਾ ਹੈ ਹਉ ਇਹ ਦਿੱਲੀ ਤਖਤ ਹੈ ਇਹ ਭਾਰਤੀ ਸਟੇਟ ਹੈ ਇੰਡੀਅਨ ਸਟੇਟ ਹੈ ਕਿ ਜਦੋਂ ਵੀ ਬਜਟ ਆਉਂਦਾ ਹੈ ਪੂਰੇ ਪੰਜਾਬ ਦੀ ਨਿਗਾਹ ਹੁੰਦੀ ਹੈ ਕਿ ਪੰਜਾਬ ਵਾਸਤੇ ਕੌਮ ਵਾਸਤੇ ਕੁਝ ਲਿਆਉਂਦਾ ਜਾਉ ਪਰ ਜਦੋਂ ਉਸ ਦਿੱਲੀ ਪਾਰਲੀਮੈਂਟ ਵੇਖ ਬਲ ਵੇਖਦੇ ਆ ਜਦੋਂ ਉੱਥੋਂ ਦਾ ਗ੍ਰਹਿ ਮੰਤਰੀ ਬੋਲਦਾ ਉੱਥੋਂ ਦਾ ਹੋਮ ਮਿਨਿਸਟਰ ਬੋਲਦਾ ਤਾਂ ਸਿਕੋਂ ਦੇ ਸੀਨੇ ਚੀਰੇ ਜਾਂਦੇ ਆ ਸਿਕੋਂ ਨੂੰ ਦੁੱਖ ਦਿੱਤਾ ਜਾਂਦਾ ਤੇ ਤਾਕਤਾਂ ਨੂੰ ਸਮਝਣਾ ਚਾਹੀਦਾ ਸਿਕੋਂ ਨੂੰ ਸਮਝਣਾ ਚਾਹੀਦਾ ਕਿ ਸਾਡੇ ਨਾਲ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ ਕੁਝ ਕੇ ਭਾਵਨਾਵਾਂ ਫੇਸ ਪਹੁੰਚਾਈ ਜਾ ਰਹੀ ਹੈ ਜਿਹੜਾ ੜਕਾਨ ਦੀ ਕੋਸ਼ਿਸ਼ ਕੀਤੀ ਬਿਲਕੁਲ ਬਿਲਕੁਲ ਮੈਂ ਇਹੀ ਗੱਲ ਕਰਕੇ ਹਟਿਆ ਕਿ ਉਸ ਪਾਰਲੀਮੈਂਟ ਦੇ ਵਿੱਚ ਸੰਤ ਜਗਨਨਾਥ ਸਿੰਘ ਭਿੰਡਰਾਂ ਵਾਲਾ ਬਾਰੇ ਜੋ ਸ਼ਬਦ ਬੋਲੇ ਗਏ ਆ ਭਾਈ ਅਮਰਪਾਲ ਸਿੰਘ ਸਾਡੇ 100 ਬਖਰੇਵੇਂ ਹੋ ਸਕਦੇ ਆ ਉਹਨਾਂ ਬਾਰੇ ਬੋਲਿਆ ਗਿਆ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਬੋਲਿਆ ਗਿਆ ਕੀ ਕੋਈ ਸਿੱਖ ਬਰਦਾਸ਼ਤ ਕਰ ਲੂ ਸੋ ਇਸ ਕਰਕੇ ਤਾਈਂਓ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸ਼ਾਹ ਸ਼ਾਹ ਰਸ ਰਹੀ ਹੈ ਇਹ ਦਿੱਲੀ ਹਕੂਮਤ ਤਾਂ ਕਿ ਜੋ ਮਤੇ ਆ ਰਹੇ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਉਹਦੇ ਅਸੀਂ ਪਰਜੋਰ ਨਿਰਦਾ ਕਰਦੇ ਆ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਸਿੱਖ ਬੈਠਾਗਾ ਤਾਂ ਉਹ ਤਾਕਤ ਹੈ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰ ਬਣਾਉਣਾ ਚਾਹੁੰਦੀਆਂ ਨੇ ਕਿੱਡੀ ਗੱਡੀ ਸਫਲਤਾ ਮੰਨਦੇ ਹੋ ਕਿ ਜਿਹੜੇ 6 ਮੈਂਬਰ ਵਧ ਗਏ ਜਾਨੀ ਕਿ ਤੁਸੀਂ ਦੱਸਿਓ 112 ਸਰਫਲਤਾਨੀ ਮੈਂ ਕਹਾਂ ਕਿ ਇਹ ਸਿੱਖ ਕੌਮ ਹੈ ਇਹਨੂੰ ਜਿੰਨਾ ਤੁਸੀਂ ਦੱਬੋਗੇ ਸਪਰਿੰਗ ਵਾਂਗ ਜੰਪ ਮਾਰੂ ਜਿੰਨਾ ਇਸ ਨੂੰ ਕੁਚਲ ਦੀ ਕੋਸ਼ਿਸ਼ ਕਰੋਗੇ ਜਿੰਨਾ ਪਾੜ ਦੀ ਕੋਸ਼ਿਸ਼ ਕਰੋਗੇ ਤਾਂ ਸਾਡੇ ਬਖਰੇਵੇਂ ਦੂਰ ਹੋਣਗੇ ਤੇ ਅਸੀਂ ਇਕੱਠੇ ਹੋਵਾਂਗੇ ਜਿਨ੍ਹਾਂ ਦੇ ਮਾਂ ਚ ਦਰਦ ਹੈ ਕੌਮ ਦਾ ਪੰਥ ਦਾ ਜਿਹਨਾਂ ਦਾ ਜਿਨ੍ਹਾਂ ਦਾ ਸਿਆਰੀ ਹੋਰ ਹੈ ਜਿਹਨਾਂ ਦੀ ਸ਼ਾਸਤਰੀ ਹੋਰ ਹੈ ਉਹ ਕਦੇ ਵੀ ਨਹੀਂ ਸਮਝਣਗੇ ਕਿਉਂਕਿ ਪੁਰਾਣਾ ਇਤਿਹਾਸ ਆਪਾਂ ਪੜਿਆ ਕਿ ਇੱਥੇ ਬਹੁਤ ਡੋਗਲੇ ਹੋਏ ਹੈ ਕਿ ਜੋ ਕੌਮ ਦੇ ਵਿੱਚ ਪੰਥ ਦੇ ਵਿੱਚ 파ੜਾ ਪਾ ਕੇ ਕੌਮ ਨੂੰ ਢਾ ਲਾਉਂਦੇ ਸ਼ਾਸਨ ਕੀਤੇ ਜਿੰਨਾਂ ਨੇ ਕੋਈ ਸੁਨੇਹਾ ਉਹਨਾਂ ਨੂੰ ਜਿੰਨਾ ਨੂੰ ਅੱਜ ਧਰਨਾ ਦਿੱਤਾ ਜਾਣਾ ਅਜੇ ਇੱਥੇ ਟੈਨਸ਼ਨ ਫ੍ਰੀਡ ਸਾਰੇ ਸਤਕਾਰਯੋਗ ਨੇ ਵੱਡੇ ਹੈ ਜੇ ਕੋਈ ਮਜਬੂਰੀ ਹੈ ਤਾਂ ਵੀ ਅਸੀਂ ਮਹਿਸੂਸ ਕਰਦੇ ਹਾਂ ਜੇ ਤੁਸੀਂ ਸ਼ਾਸਨ ਦਾ ਹਿੱਸਾ ਬਣ ਰਹੇ ਹੋ ਤਾਂ ਭਵਿੱਖ ਬਾਰੇ ਸੋਚੋ ਕਿ ਇਤਿਹਾਸ ਲਿਖਿਆ ਜਾਣਾ ਹਿਸਟਰੀ ਲਿਖੀ ਜਾਣੀ ਹੈ ਕਿ ਜਦੋਂ ਸਾਡੇ ਬਡੇਰਿਆਂ ਤੇ ਸਾਡੇ ਪੁਰਖਿਆਂ ਤੇ ਸਾਡੇ ਨਾਇਕਾਂ ਤੇ ਸਾਡੇ ਸ਼ਹੀਦਾਂ ਤੇ ਦਿੱਲੀ ਪਾਰਲੀਮੈਂਟ 'ਚ ਹਮਲੇ ਹੋ ਰਹੇ ਸੀ ਅਸੀਂ ਕੀ ਕਰ ਰਹੇ ਸੀ ਅਸੀਂ ਕਿੱਥੇ ਸੀ ਅਸੀਂ ਕੀ ਪੱਖ ਰੱਖਿਆ ਕਿ ਅਸੀਂ ਪੁੱਤਰ ਹੋਣ ਦਾ ਪੂਤ ਹੋਣ ਦਾ ਸਬੂਤ ਦਿੱਤਾ ਕਿ ਕਫੂਤ ਹੋਣ ਦਾ ਸਬੂਤ ਦੇ ਰਹੇ ਹਾਂ ਅਸੀਂ ਕਿਸ ਨੇ ਹਾਂ ਦੇ ਰਹੇ ਆ ਕਿੱਥੇ ਪੂਰੀ ਕੌਮ ਦਾ ਮਸਲੇ ਹੱਲ ਹੋ ਗਏ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਗਿਆ ਹੋਰ ਸਾਡੀ ਕੌਮ ਦੇ ਮਸਲੇ ਹੱਲ ਹੋ ਗਏ ਸੋ ਇਸ ਕਰਕੇ ਜੇ ਅਸੀਂ ਮਜਬੂਰੀਆਂ ਤਾਂ ਵੀ ਸਮਝਦੇ ਆ ਤੇ ਜੇ ਜਾਣ ਬੁੱਝ ਕੇ ਕਰ ਰਹੇ ਆ ਤਾਂ ਭੁੱਖਾਰੇ ਚਾਤ ਮਾਰੀਏ ਰਹਿਣਾ ਇੱਥੇ ਕਿਸੇ ਨੇ ਨਹੀਂ ਸਭ ਨੇ ਚਲਿਆ ਜਾਣਾ ਅੱਜ ਪਤਾ ਨਹੀਂ ਆਪਾਂ ਘਰੇ ਪਹੁੰਚਣਾ ਨਹੀਂ ਪਹੁੰਚਣਾ ਜਿੰਨੇ ਗੁਰੂ ਨੇ ਸਵਾਸ ਦਿੱਤੇ ਆ ਉਹਨੇ ਹੀ ਆਪਾਂ ਪੂਰੇ ਕਰਨੇ ਆ ਪਰ ਹਿਸਟਰੀ ਲਿਖੀ ਜਾਣੀ ਇਤਿਹਾਸ ਲਿਖਿਆ ਜਾਣਾ ਸਾਡੇ ਬੱਚਿਆਂ ਨੂੰ ਲੋਕਾਂ ਨੇ ਇਹ ਵੇਖ ਕੇ ਸਵੋਧਨ ਕਰ ਲਿਆ ਕਿ ਇਸ ਦੇ ਬਡੇਰੇ ਇਸ ਦੇ ਬਜ਼ੁਰਗ ਕੌਮ ਦੇ ਹੱਕ 'ਚ ਖੜੇ ਸੀ ਕਿ ਦਿੱਲੀ ਦੇ ਹੱਕ 'ਚ ਖੜੇ ਸੀ ਇੱਕ ਪਾਸੇ ਦਿੱਲੀ ਤਖਤ ਹੈ ਇੱਕ ਪਾਸੇ ਸੇਕ ਕੌਮ ਹੈ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਉਹ ਦਿੱਲੀ ਤਖਤ ਹੈ ਜਿਸ ਤਖਤ 'ਤੇ ਬਹਿ ਕੇ ਕਦੇ ਮੁਗਲ ਨੇ ਹਮਰਾ ਕੀਤਾ ਸੀ ਸਿੱਖਾਂ 'ਤੇ ਕਦੇ ਅੰਗਰੇਜ਼ ਨੇ ਹਮਰਾ ਕੀਤਾ ਸੀ ਤੇ ਕਿਦਰੇ ਇੰਦਰਾ ਗਾਂਧੀ ਨੇ ਕੀਤਾ ਸੀ ਕਿਤੇ ਅੱਜ ਦੇ ਹਕੂਮਾਨ ਕਰ ਰਹੇ ਆ ਤੈਨੂੰ ਇਹ ਵੱਧ ਮੈਂਬਰੇ 'ਚ ਵੱਧ ਮੈਂਬਰ ਨੇ ਸਮੂਲੀਅਤ ਕੀਤੀ ਹੈ ਕਿ ਜਥੇਦਾਰਾਂ ਦਾ ਮਸਲਾ ਸਾਡੇ ਪੰਥ ਦਾ ਮਸਲਾ ਕੌਮ ਦਾ ਮਸਲਾ ਸਾਡੇ ਪੰਥ ਦਾ ਮਸਲਾ ਪਰ ਅੱਜ ਸਾਡੇ ਬਜਟ ਦਾ ਮਸਲਾ ਕਿ ਜਿਸ ਬਜਟ ਨੂੰ ਅਕਸਰ ਆਪਾਂ ਸੁਣਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਦੇ ਬਜਟ ਹੁੰਦਾ ਹੈ ਘਾਟੇ ਦਾ ਬਜਟ ਪਰ ਇਹ ਬਜਟ ਸਾਡੇ ਸਮੁੱਚੇ ਮੁਲਾਜ਼ਮਾਂ ਦੀ ਮਿਹਨਤ ਸਦਕਾ ਲਾ ਲੋ ਮੈਂਬਰਾਂ ਦੀ ਮਿਹਨਤ ਸਦਕਾ ਲਾ ਲੋ ਸੰਗਤ ਦੇ ਸਹਿਯੋਗ ਨਾਲ ਬਾਧੇ ਦਾ ਬਜਟ ਬਾਅਦ ਦੇ ਤੁਹਾਨੂੰ ਸਾਰਿਆਂ ਵਿਚਾਰਾਂ ਕਰਾਂਗੇ ਬਜਟ ਪੇਸ਼ ਹੋਣ ਦਿਓ ਸੋ ਇਸ ਬਜਟ ਦੀ ਇੰਟੈਲੀਜੈਂਸੀ ਕੋਈ ਰਿਪੋਰਟ ਹੈ ਕਿ ਚਾਹੇ ਕਿ ਛੋਟਾ ਜਿਹਾ ਬਜਟ ਹੈ ਪੂਰੀ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਪੂਰੀ ਕੌਮ ਦੀ ਨਿਗਾਹ ਹੁੰਦੀ ਹੈ ਕਿ ਸਾਡੇ 1 ਕਿਰਪੀਏ ਦਾ ਦਸਵੰਧ ਨਾਲ ਕੌਮ ਦੇ ਕਾਰਜ ਹੋ ਰਹੇ ਆ ਪੰਥ ਦੇ ਕਾਰਜ ਹੋ ਰਹੇ ਆ ਸਾਡੇ 83000 ਗੁਰਸਿੱਖਾਂ ਦੇ ਪਰਿਵਾਰ ਪਰ ਰਹੇ ਆ ਜਿਨ੍ਹਾਂ ਨੂੰ ਕਰੋੜਾਂ ਅੱਧਾ ਬਜਟ ਮੈਂ ਸਮਝਦਾ ਉਹ ਸਾਡੇ ਪਰਿਵਾਰਾਂ ਵਾਸਤੇ ਕੌਮ ਦੇ ਪਰਿਵਾਰਾਂ ਵਾਸਤੇ ਲੱਗਿਆ ਰੱਖਿਆ ਹੋਇਆ ਇਹ ਤੈਂਓ ਦਿੱਲੀ ਨੂੰ ਚੜਾਉਂਦੀ ਹੈ ਦਿੱਲੀ ਨੂੰ ਡੱਕਾ ਹੁੰਦਾ ਤੈਨੂੰ ਸਾਡੇ ਤੇ ਹਮਲੇ ਕੀਤੇ ਜਾ ਰਹੇ ਆ ਤੈਨੂੰ ਸਤ ਪਟਨਾ ਸਾਬੋਰਡ ਖੋਇਆ ਜਾ ਰਿਹਾ ਹਜੂਤ ਸਾਬੋਰਡ ਖੋਇਆ ਜਾ ਰਿਹਾ ਦਿੱਲੀ ਕਮੇਟੀ ਖੋਈ ਜਾ ਰਹੀ ਆ ਰਹਿਣਾ ਕਮੇਟੀ ਖੋਈ ਜਾ ਰਹੀ ਹੈ ਤੇ ਹੁਣ ਇਸ ਤੇ ਆਖਿਆ ਇਸ ਦਾ ਬੋਰਡ ਬਣਾਉਂਦੀਆਂ ਸ਼ਾਸਨ ਹੋ ਰਿਹਾ ਹੈ